ਪੰਦਰਾਂ ਤੋਂ ਵੀਹ ਦਿਨ ਦੀ ਆਪਾਂ ਨੂੰ ਲੋੜ ਪੈਣੀ ਆ, ਉਦੋਂ ਵੀ ਆਹ ਗੱਲ ਯਾਦ ਰੱਖੀਏ ਜੀ।
ਵਾਹਿਗੁਰੂ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਆਪਣਾ ਅੱਠਵਾਂ ਵਲੋਗ ਸ਼ੁਰੂ ਹੋ ਗਿਆ ਜੇ ਤੇ ਅੱਜ ਆਪਾਂ ਜਾਵਾਂਗੇ ਜੀ ਅਜਨਾਲੇ ਸਾਈਡ, ਉੱਥੋਂ ਦਾ ਮੋਟਰ।
ਬਾਈਪਾਸ ਦਿਖਾਵਾਂਗੇ ਤੁਹਾਨੂੰ ਅਜਨਾਲੇ ਤੋਂ ਗੁਰਦਾਸਪੁਰ ਦਾ ਪਾਣੀ ਦਾ ਲੈਵਲ। ਬਾਕੀ ਦੂਰੋਂ ਅਨੰਦਪੁਰ ਸਾਹਿਬ ਤੋਂ ਸੇਵਾ ਲੈ ਕੇ ਆਏ, ਉਹਨਾਂ ਦੇ ਦਰਸ਼ਨ ਕਰਾਂਗੇ।
ਹਾਂਜੀ ਹਾਂਜੀ।
ਬਾਕੀ ਵੀ ਤੁਹਾਨੂੰ ਸਾਰਾ ਦਿਖਾਵਾਂਗੇ ਪਾਣੀ ਦਾ ਲੈਵਲ, ਸੇਵਾਦਾਰ, ਬਾਕੀ ਮਿੱਤਰੋ ਜੋ ਵੀ ਪਾਣੀ ਘਟਿਆ ਵਧਿਆ ਲੈਵਲ ਤੇ
ਬਾਕੀ ਹੂੰ ਬਾਕੀ ਉੱਥੇ ਜਾਵਾਂਗੇ ਜਿੱਥੇ ਟਰੈਕਟਰ ਨਹੀਂ ਡੁੱਬਿਆ ਸੀ, ਉਹ ਪੁਲ ਦੇ ਥੱਲੇ, ਉਹ ਵੀ ਤੁਹਾਨੂੰ ਦਿਖਾਵਾਂਗੇ।
ਆਹੋ, ਉਹ ਨੁਕਸਾਨ ਬਹੁਤ ਹੋਇਆ ਨਾ ਟਰੈਕਟਰ ਦਾ ਯਾਰ, ਨੁਕਸਾਨ ਹੋਇਆ।
ਹੂੰ
ਉਹ ਕਹਿੰਦੇ ਵੀ ਸੱਟਾਂ ਬਹੁਤ ਲੱਗੀਆਂ ਉਹਦੇ ਵਿੱਚ ਤੇ ਮਤਲਬ ਟਰੈਕਟਰ ਸਾਰਾ ਹੀ ਟੁੱਟ ਗਿਆ ਸੀ ਤੇ ਪੰਜ ਸੱਤ ਜਣਿਆਂ ਨੂੰ ਸੱਟਾਂ ਵੀ ਲੱਗੀਆਂ।
ਹੂੰ
ਸੋ ਮਿੱਤਰੋ, ਸਾਨੂੰ ਸਾਰਾ ਹੀ ਦਿਖਾਵਾਂਗੇ। ਬਾਕੀ ਮਿੱਤਰੋ ਠੀਕ ਠਾਕ ਜੇ, ਚੜ੍ਹਦੀ ਕਲਾ।
ਓਕੇ ਓਕੇ ਮਿੱਤਰੋ, ਚਲੋ ਹੁਣ ਤੁਹਾਨੂੰ ਅੱਗੇ ਦਿੰਨੇ ਅਪਡੇਟ।
ਸੋ ਦੇਖਦੇ ਰਹੋ ASTAR BOYS।
ਓਕੇ ਮਿੱਤਰੋ, ਠੀਕ ਆ। ਆ ਗਿਆ ਜੀ ਵੀਰ ਜੀ ਭਗਵੰਤ ਜੀ।
ਨਹੀਂ ਹਟਦਾ ਕਹਿੰਦਾ ਨਾਲ।
ਹਾਂ,
ਤੁਸੀਂ ਦੇਖ ਸਕਦੇ ਜੇ ਮਿੱਤਰੋ, ਇਹ ਵੀਰ ਦੂਰੋਂ ਦੂਰੋਂ ਸੇਵਾ ਲੈ ਕੇ ਆਏ, ਪਹੁੰਚੇ ਹੋਏ ਨੇ।
ਸ੍ਰੀ ਅਨੰਦਪੁਰ ਸਾਹਿਬ।
ਵੇਖੋ ਬ੍ਰੈਡ ਵਗੈਰਾ, ਆਪਣਾ ਰਹਿਣ ਸਹਿਣ ਵੀ ਵਿਚਾਰਿਆਂ ਟਰਾਲੀ 'ਚ ਕੀਤਾ ਹੋਇਆ।
ਹੈਲੋ, ਸ੍ਰੀ ਅਨੰਦਪੁਰ ਸਾਹਿਬ ਤੋਂ ਆਏ ਜੇ ਸੇਵਾ ਕਰ,
ਸ਼੍ਰੀ ਅਨੰਦਪੁਰ ਸਾਹਿਬ ਤੋਂ ਸੇਵਾ ਆਈ ਹੋਈ ਆ ਰੋਪੜ ਤੋਂ। ਦਿਲੋਂ ਧੰਨਵਾਦੀਆਂ ਵੀਰਾਂ ਦੇ ਜਿਨ੍ਹਾਂ ਮਾਝੇ 'ਚ ਦਰਸ਼ਨ ਕੀ ਪਾਏ ਤੇ ਆਪਣੇ ਮਤਲਬ ਦੱਸਿਆ।
ਇੰਨੀ ਦੂਰੋਂ ਦੂਰੋਂ ਸੇਵਾ ਕਰਨ ਆਉਂਦੇ।
ਹੁਣ ਆਹ ਵੀਰ ਆ ਆਪਣੇ, ਇਹ ਵੀ ਦੂਰੋਂ ਹੀ ਆਏ ਹੋਏ ਨੇ। ਸੋ ਮਿੱਤਰੋ ਵਾਹਿਗੁਰੂ ਵਾਹਿਗੁਰੂ। ਸੋ ਮਿੱਤਰੋ, ਅੱਜ ਆਪਾਂ ਅਜਨਾਲੇ ਸ਼ਹਿਰ 'ਚ ਪਹੁੰਚੇ ਹੋਏ ਆ, ਮੇਨ ਰੋਡ ਬਾਈਪਾਸ। ਸੋ ਬੱਦਲਵਾਈ ਪੂਰੀ ਆ, ਮੀਂਹ ਪਈ ਪਈ ਜਾਣ ਡਿਆ ਵੀਰ ਜੀ, ਰਾਤ ਦਾ ਮੀਂਹ ਪੈਣ ਡਿਆ।
ਮੀਂਹ ਪਈ ਜਾਣ ਡਿਆ ਮਾੜਾ ਮਾੜਾ।
ਰਾਤੀ ਬਹੁਤ ਤੇਜ਼ ਸੀ, ਦਿਨੇ ਬਹੁਤ ਤੇਜ਼ ਸੀ, ਹੁਣ ਹਟਿਆ ਤੇ ਆਪਾਂ ਵੀ ਘਰੋਂ ਬਾਹਰ ਨਿਕਲੇ ਆ, ਬਾਰਾਂ ਕੁ ਦੇ ਕਰੀਬ ਟਾਈਮ ਆ।
ਹਾਂਜੀ ਹਾਂਜੀ।
ਸੋ ਤੁਹਾਨੂੰ ਦੱਸਦੇ ਪਏ ਆ, ਅਜਨਾਲੇ ਸ਼ਹਿਰ 'ਚ ਆਏ ਹੋਏ ਆ। ਇਹ ਤੋਂ ਆਪਾਂ ਮੇਨ ਬਾਈਪਾਸ ਫੜਾਂਗੇ ਜੋ ਕਿ ਸਿੱਧਾ ਗੁਰਦਾਸਪੁਰ ਨੂੰ ਜਾਂਦਾ ਹੈ।
ਪੰਜਾਬ ਤੋਂ
ਰਮਦਾਸ, ਡੇਰਾ ਬਾਬਾ ਨਾਨਕ, ਕਲਾਨੌਰ ਵਿੱਚ ਆ ਜਾਂਦੇ ਆ ਟਾਊਨ। ਬਾਕੀ ਤੁਹਾਨੂੰ ਦੱਸਦੇ ਪਏ ਆ। ਸੋ ਮਿਲਦੇ ਆ ਮਿੱਤਰੋ ਅੱਗੇ।
ਉਹ ਦੇਖ ਸਕਦੇ ਜੇ ਤੁਸੀਂ
ਅੱਗੇ ਦੇਖੋ ਟਰਾਲੀ ਤੇ ਟਰਾਲੀ।
ਰੌਣਕ, ਇਹਨੂੰ ਕਹਿੰਦੇ ਆ ਪੰਜਾਬ, ਟਰੈਕਟਰਾਂ ਦਾ ਪੰਜਾਬ, ਮਾਝੇ ਵਾਲੇ। ਸੋ ਇੱਧਰ ਸੀਓ ਸਾਹਿਬ ਇੰਡੀਅਨ ਆਰਮੀ।
ਵੀਰ ਜੀ, ਅੱਗੇ ਤੇ ਬਹੁਤ ਰਸ਼ ਹੈ।
ਅੱਗੇ ਤਾਂ ਰਸ਼ ਹੀ ਬਹੁਤ ਆ। ਇਹ ਆ ਸੇਵਾਦਾਰ। ਸੋ ਮਿੱਤਰੋ ਦੇਖ ਸਕਦੇ ਜੇ ਇੰਡੀਅਨ ਆਰਮੀ। ਅਜਨਾਲਾ ਸ਼ਹਿਰ ਤੋਂ ਬਾਈਪਾਸ ਫੜ ਲਿਆ ਆਪਾਂ ਮਿੱਤਰੋ, ਗੁਰਦਾਸਪੁਰ ਵਾਲਾ। ਸੋ ਮਿੱਤਰੋ ਇਹ ਆ ਪਾਣੀ ਦਾ ਲੈਵਲ।
ਕਰ ਜਾ।
ਭੀੜ ਦੇਖ ਸਕਦੇ ਜੇ ਤੁਸੀਂ ਪਾਣੀ ਕਰਕੇ। ਇਹਨੂੰ ਸੇਵਾਦਾਰ ਕਹਿੰਦੇ ਆ। ਦੇਖ ਸਕਦੇ ਹੋ ਤੁਸੀਂ ਮਿੱਤਰੋ ਰਸ਼। ਵੀਰ ਸਿਲੰਡਰਾਂ ਦੀ ਸੇਵਾ ਵੀਰਾਂ ਵੱਲੋਂ। ਉਹ ਰਸ਼ ਦੇਖ ਸਕਦੇ ਜੇ ਤੁਸੀਂ ਮਿੱਤਰੋ।
ਦਰਿਆ ਬੰਦ ਹੋਇਆ।
ਪਾਣੀ ਦਾ ਲੈਵਲ ਤੁਸੀਂ ਚੈੱਕ ਕਰ ਸਕਦੇ ਜੇ ਮਿੱਤਰੋ। ਪਾਣੀ ਦਾ ਲੈਵਲ ਚੈੱਕ ਕਰ ਸਕਦੇ ਜੇ ਤੁਸੀਂ ਮਿੱਤਰੋ। ਇਹ ਆ ਅਜਨਾਲਾ ਮੇਨ ਬਾਈਪਾਸ। ਪਾਣੀ ਦਾ ਲੈਵਲ ਚੈੱਕ ਕਰ ਸਕਦੇ ਤੁਸੀਂ ਮਿੱਤਰੋ। ਇਹ ਆ ਅਜਨਾਲਾ। ਵਾਹਿਗੁਰੂ, ਪਾਣੀ ਬਹੁਤ ਤੇਜ਼ ਆ ਮਿੱਤਰੋ, ਬਹੁਤ ਪਾਣੀ ਤੇਜ਼ ਆ ਵਾਹਿਗੁਰੂ, ਬਹੁਤ। ਸੋ ਵੀਰ ਆਪਣੇ ਗੱਡੀ ਲੈ ਕੇ ਜਾ ਰਹੇ ਨੇ। ਤੂਫਾਨ ਕਰਕੇ ਬਹੁਤ ਪਾਣੀ ਤੇਜ਼ ਹੈ ਇੱਥੇ। ਇਹ ਮਿੱਤਰੋ ਅਜਨਾਲਾ ਬਾਈਪਾਸ ਗੁਰਦਾਸਪੁਰ।
ਵੇਖੋ ਵੀਰ ਜੀ, ਪਾਣੀ ਦਾ ਲੈਵਲ ਕਿੰਨਾ ਜੇ। ਉਹ ਵੇਖੋ, ਇਹ ਲੱਗਾ ਹੀ ਬੰਦ ਹੁਣ। ਵੇਖੋ ਵੇਖੋ, ਬਹੁਤ ਔਖਾ ਵੀਰ ਜੀ, ਬਹੁਤ ਔਖਾ। ਬਾਕੀ ਵੀਰ ਜੀ, ਇੱਥੇ ਟਰੈਕਟਰ ਡਿੱਗਾ ਸੀ।
ਬਹੁਤ ਨੁਕਸਾਨ ਹੋਇਆ ਵੀਰ ਦਾ ਨਾ,
ਹੂੰ, ਬਹੁਤ ਜ਼ਿਆਦਾ ਨੁਕਸਾਨ ਹੋਇਆ ਹੋਣਾ ਵੀਰ ਜੀ।
ਟਰੈਕਟਰ ਟੁੱਟ ਹੀ ਗਿਆ ਹੈ ਸਾਰਾ।
ਹੂੰ, ਬਾਕੀ ਵੀਰ ਜੀ, ਇੱਥੋਂ ਵੀ ਸੜਕ ਟੁੱਟਣ ਦੀ ਆ ਵੇਖੋ। ਚਲੋ ਠੀਕ ਆ ਵੀਰ ਜੀ, ਹੁਣ ਤੁਹਾਨੂੰ ਅੱਗੇ ਮਿਲਦੇ ਆ। ਓਕੇ।
ਸੋ ਹਾਂਜੀ ਮਿੱਤਰੋ, ਅੱਗੇ ਤੇ ਨਹੀਂ ਜੇ ਜਾਇਆ ਜਾਣਾ, ਕਿਉਂਕਿ ਅੱਗੇ ਪਾਣੀ ਜਿਹੜਾ ਆ ਉਹ ਚਾਰ ਚਾਰ ਫੁੱਟ ਪੰਜ ਪੰਜ ਫੁੱਟ ਹੈਗਾ ਤੇ ਮੋਟਰਸਾਈਕਲ ਵੀ ਨਹੀਂ ਚੱਲਣਾ, ਬਹੁਤ ਔਖਾ ਅੱਗੇ ਵਾਸਤੇ। ਸੋ ਆਪਾਂ ਹੁਣ
ਹਾਂਜੀ, ਵਾਹਿਗੁਰੂ ਵਾਹਿਗੁਰੂ।
ਸੇਵਾ ਵਾਲੇ ਵੀਰ ਆਪਣੇ ਦੇਖ ਸਕਦੇ ਜੇ ਮਿੱਤਰੋ, ਇਹ ਪਾਣੀ ਏਦਾਂ ਹੀ ਵੇਖ ਲਓ, ਆ ਸਾਰੀ ਫਸਲ ਹੀ ਸਾਰੀ ਫਸਲ ਜਿਹੜੀ ਕਿ ਖਰਾਬ ਹੋ ਚੁੱਕੀ ਆ। ਫਸਲਾਂ ਵਾਸਤੇ ਤੇ ਬਹੁਤ ਔਖਾ ਆ, ਪਰ ਕਹਿੰਦੇ ਬਹੁਤ ਲੋਕਾਂ ਦੀ ਜਾਨ ਵੀ ਜਾ ਚੁੱਕੀ ਹੈ। ਸਭ ਕੁਝ ਡੁੱਬਿਆ ਹੀ ਡੁੱਬਿਆ, ਪਾਣੀ ਪਾਣੀ ਹੈ ਦਰਿਆ। ਉਹ ਗੁਰਦੁਆਰਾ ਸਾਹਿਬ ਆ, ਦੇਖ ਸਕਦੇ ਜੇ ਮਿੱਤਰੋ, ਪਾਣੀ ਤੇਜ਼ ਵੀ ਬਹੁਤ ਆ।
ਅੰਮ੍ਰਿਤਸਰ ਟਾਊਨ ਰਾਈਟਰ।
ਵਲੋਗਰ ਸਾਹਿਬ ਪਹੁੰਚੇ ਹੋਏ ਨੇ ਅੰਮ੍ਰਿਤਸਰ ਟਾਊਨ ਰਾਈਡਰ। ਦੇਖ ਸਕਦੇ ਮਿੱਤਰੋ ਤੁਸੀਂ ਅੱਗੇ ਦਾ ਮਾਹੌਲ, ਬਹੁਤ ਦੂਰੋਂ ਦੂਰੋਂ ਲੋਕ ਕਰ ਰਹੇ ਨੇ ਸੇਵਾ ਪੰਜਾਬ ਦੀ। ਭਿੰਡਰਾਂ ਵਾਲੇ, ਵਾਹਿਗੁਰੂ।
ਅਜਨਾਲੇ ਮਿੱਤਰੋ ਬਹੁਤ ਰਸ਼ ਆ, ਬਹੁਤ ਪਾਣੀ ਵੀ ਬਹੁਤ ਜ਼ਿਆਦਾ ਤੇ ਰਸ਼ ਵੀ ਬਹੁਤ ਜ਼ਿਆਦਾ।
ਪਾਣੀ ਵੀ ਬਹੁਤ ਜ਼ਿਆਦਾ ਹੈ।
ਪਾਣੀ ਦਾ ਲੈਵਲ ਤੁਸੀਂ ਆਪ ਦੇਖ ਸਕਦੇ, ਮਗਰ ਤੁਹਾਨੂੰ ਦਿਖਾਤਾ ਆ ਕਿੰਨਾ ਔਖਾ ਆ ਵਿਚਾਰਿਆਂ ਵਾਸਤੇ। ਆਹ ਦੇਖ ਸਕਦੇ ਤੁਸੀਂ
ਦੇਖੋ ਵੀਰ ਜੀ, ਸ਼੍ਰੀ ਅਨੰਦਪੁਰ ਸਾਹਿਬ ਦੀ ਸੇਵਾ ਕਰ ਰਹੇ ਜੀ।
ਐਨ ਆਰ I ਵੀਰਾਂ ਦੇ ਸਹਿਯੋਗ ਨਾਲ ਚਾਰ ਦੀ ਸੇਵਾ ਮਿੱਤਰੋ। ਸੋ ਮਿੱਤਰੋ ਅਜਨਾਲੇ ਦੇ ਲਾਗੇ ਲਾਗੇ ਪਿੰਡਾਂ 'ਚ ਆਏ ਹੋਏ ਹਾਂ, ਦੇਖ ਸਕਦੇ ਜੇ ਤੁਸੀਂ ਪਾਣੀ ਦਾ ਲੈਵਲ ਬਹੁਤ ਹੈਗਾ ਇੱਥੇ ਵੀ,
ਦੇਖੋ ਵੀਰ ਜੀ ਪਾਣੀ ਦੀ ਸਪੀਡ।
ਸਪੀਡ ਪਾਣੀ ਦੀ। ਬਹੁਤ ਯੋਗਦਾਨ ਵੀਰਾਂ ਦਾ, ਇਹ ਸਾਰੇ ਵੀਰ ਸੇਵਾ ਵਾਲੇ। ਲਾਗੇ ਲਾਗੇ ਪਿੰਡਾਂ 'ਚ ਪਹੁੰਚ ਚੁੱਕੇ ਆ ਵੀਰ ਜੀ, ਪਿੰਡ 'ਚ ਬਹੁਤ ਪਾਣੀ ਆਇਆ ਹੋਇਆ। ਸੋ ਪਾਣੀ ਦਾ ਲੈਵਲ, ਲੋਕ ਆਪਣੇ ਘਰਾਂ ਤੋਂ ਬਾਹਰ ਆ ਕੇ ਬੈਠੇ ਹੋਏ ਨੇ। ਸੋ ਇਸ ਪਿੰਡ 'ਚ ਬਹੁਤ ਪਾਣੀ ਆ ਮਿੱਤਰੋ। ਇਹ ਪਿੰਡ ਹੈਗਾ ਗੱਗੋਮਾਲ,
ਬਹੁਤ ਘਟ ਗਿਆ। ਉਦੋਂ ਅਸੀਂ ਆਏ ਇੱਥੋਂ ਜਿਹਦਾ ਸੇਵਾ ਕਰਨ ਆ, ਸਾਰੇ ਭਰਿਆ ਸੀ ਫੁੱਟ ਫੁੱਟ ਉੱਤੇ ਪਾਣੀ
ਇਹ ਹੈਗਾ ਪਿੰਡ ਗੱਗੋਮਾਲ।
ਆ। ਵੀਰ ਉਦੋਂ ਗੱਡੀ ਪੂਰੀ ਡੁੱਬੀ ਸੀ ਆ ਵੀਰ, ਪਾਣੀ ਘਟ ਗਿਆ। ਅੱਗੇ ਤਾਂ ਜਾਣਾ ਨਹੀਂ ਆਪਾਂ ਤਾਂ ਜਾਣਾ।
ਸੋ ਪਾਣੀ ਦੇਖ ਸਕਦੇ ਤੁਸੀਂ ਅਗਾਂਹ ਜਾਈ ਜਾਂਦਾ ਆ। ਚਲੋ ਇੱਥੇ ਕੰਟਰੋਲ। ਸੋ ਦੇਖ ਸਕਦੇ ਮਿੱਤਰੋ ਤੁਸੀਂ ਅੱਗੇ ਨਾਲੋਂ ਇੱਧਰ ਪਾਣੀ ਘਟਿਆ, ਪਰ ਅਜਨਾਲਾ ਸਾਈਡ ਬਹੁਤ ਪਾਣੀ ਹੈ ਜੋ ਤੁਹਾਨੂੰ ਦਿਖਾ ਕੇ ਆਏ ਆ। ਹੋਰ ਮਿੱਤਰੋ ਅੱਗੇ ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਵਾਂਗੇ। ਸੋ ਮੀਂਹ ਆਉਣ ਡਿਆ ਪਿਆ ਆ ਨਿੱਕਾ ਨਿੱਕਾ, ਦੇਖ ਸਕਦੇ ਜੇ ਮਿੱਤਰੋ ਰੋਡ ਤੇ।
ਆ ਟਰੈਕਟਰਾਂ ਦੇ ਅੱਗੇ ਆਉਣ, ਹੁਣ ਵੀ ਸੇਵਾ ਕਰਨ ਦੇ ਨੇ ਆਪਦੇ ਇਲਾਕੇ ਵੱਲੋਂ ਹਲਕਾ ਜਨਾਬ। ਪੰਦਰਾਂ ਤੋਂ ਵੀਹ ਦਿਨ ਦੀ ਆਪਾਂ ਨੂੰ ਲੋੜ ਪੈਣੀ ਆ, ਉਦੋਂ ਵੀ ਆਹ ਗੱਲ ਯਾਦ ਰੱਖੀਏ ਜੀ।
ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਕਿਸਾਨ ਜਿਹੜੇ ਨੇ ਉਹਨਾਂ ਇਲਾਕਿਆਂ ਦੇ ਵਿੱਚੋਂ ਵਾਪਸ ਜਿਹੜੇ ਆ ਪਹੁੰਚ ਰਹੇ ਨੇ ਤੇ ਮਦਦਗਾਰਾਂ ਦੀ ਜਿਹੜੀ ਉਹ ਮਦਦ ਉਹ ਕੀਤੀ ਜਾ ਰਹੀ ਹੈ ਤੇ ਲਗਾਤਾਰ ਇਹ ਕਿਸਾਨ ਆਗੂਆਂ ਦੇ ਵੱਲੋਂ ਇਹ ਜ਼ਰੂਰ ਕਿਹਾ ਜਾ ਰਿਹਾ ਹੈ।
ਮਦਦਗਾਰਾਂ ਤੱਕ ਪਹੁੰਚਾਇਆ ਜਾਵੇ।
ਸੋ ਇਹ ਸਾਰੇ ਵੀਰ ਸੇਵਾ ਲੈ ਕੇ ਗੱਗੋਮਾਹਲ ਜਾਂਦੇ ਹੋਏ ਅਨੰਦਪੁਰ ਸਾਹਿਬ ਤੋਂ ਵੀਰ ਆਏ ਹੋਏ ਨੇ। ਸੋ ਮਿੱਤਰੋ, ਦੇਖ ਸਕਦੇ ਹੋ ਲੋਕਾਂ ਦਾ ਨੁਕਸਾਨ, ਤੂੜੀ ਜਿਹੜੀ ਆ ਉਹ ਖਰਾਬ ਹੋ ਚੁੱਕੀ ਆ। ਉਧਰ ਉਹ ਵੇਖੋ, ਪਾਣੀ 'ਚ ਵੀ ਬਹੁਤ ਛੱਤਾਂ ਡਿੱਗੀਆਂ ਜੇ।
ਛੱਤਾਂ ਡਿੱਗੀਆਂ ਨੇ ਵੀਰ ਜੀ,
ਇਹ ਹੋ ਸਕਦਾ, ਦੇਖ ਸਕਦੇ ਤੁਸੀਂ ਨੁਕਸਾਨ ਲੋਕਾਂ ਦਾ।
ਕੰਧ ਵੀ ਡਿੱਗਣ ਵਾਲੀ ਜੇ, ਵੇਖੋ ਕਿੱਦਾਂ।
ਕੰਧ ਵੀ ਇੱਧਰ ਹੋਈ ਜੇ ਪੂਰੀ। ਦੇਖ ਸਕਦੇ ਹੋ ਮਿੱਤਰੋ, ਇੱਧਰ ਪਾਣੀ ਇੰਨਾ, ਲੋਕ ਘਰਾਂ ਦੀਆਂ ਛੱਤਾਂ ਦੇ ਤੰਬੂ ਲਾ ਕੇ ਬੈਠੇ ਆ, ਤੰਬੂ ਤੇ ਰਹਿ ਰਹੇ ਆ ਲੋਕ, ਇੰਨਾ ਪਾਣੀ ਆ ਇੱਧਰ। ਉਹ ਮਿੱਤਰੋ, ਚਮਿਆਰੀ ਦਾਣਾ ਮੰਡੀ, ਸੇਵਾਦਾਰ ਪਸ਼ੂ ਲੈ ਕੇ ਆਏ ਹੋਏ ਨੇ, ਸੇਵਾ ਲੈ ਕੇ ਆਏ ਹੋਏ ਨੇ ਦੂਰੋਂ। ਸੋ ਰਿਹਾਇਸ਼ ਵੀ ਕਰ ਰਹੇ ਨੇ ਕਈ, ਦੇਖ ਸਕਦੇ ਜੇ ਤੁਸੀਂ। ਸਮਗਰੀ ਸਤਾਰ ਦਾਣਾ ਮੰਡੀ। ਸੋ ਮਿੱਤਰੋ, ਹੁਣ ਆਪਾਂ ਬੱਦੋਵਾਲ ਪਹੁੰਚ ਗਏ।
ਹਾਂਜੀ, ਹੁਣ ਆਪਾਂ ਨਹੀਂ, ਮਤਲਬ ਆਪਾਂ ਅਜਨਾਲੇ ਸਾਈਡ ਤੋਂ ਆਏ ਹਾਂ। ਹੁਣ ਵੀਰ ਆਪਣਾ ਆਇਆ ਸੀ, ਗੁਰਾਇਆ ਵੀਰ ਆਇਆ ਸੀ ਟਰੈਕਟਰ ਲੈ ਕੇ।
ਪੰਜ ਸੌ ਪਝੱਤਰ ਵਾਲੇ।
ਹਾਂਜੀ ਹਾਂਜੀ ਤੇ
ਸੋ ਉਹਨਾਂ ਨਾਲ ਰਮਦਾਸ ਜਾਵਾਂਗੇ ਤੇ ਤੁਹਾਨੂੰ ਦੱਸਾਂਗੇ ਪਾਣੀ ਦਾ ਲੈਵਲ, ਬਾਕੀ ਤੁਹਾਨੂੰ ਦੱਸਾਂਗੇ ਸੇਵਾਦਾਰਾਂ ਬਾਰੇ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਓਕੇ ਵੀਰ ਜੀ, ਮਿਲਦੇ ਆ ਫਿਰ।
ਓਕੇ ਵੀਰ ਜੀ।
ਸੋ ਮਿੱਤਰੋ, ਰਮਦਾਸ ਵੱਲ ਪਹੁੰਚੇ ਹੋਏ ਆ, ਸਾਡੇ ਨਾਲ ਗੁਰਾਇਆ ਪੰਜ ਸੌ ਪਝੱਤਰ ਵਾਲੇ ਵੀਰ। ਸੋ ਰਮਦਾਸ ਪਾਣੀ ਦਾ ਲੈਵਲ ਬਹੁਤ ਘਟ ਗਿਆ ਏ। ਸੋ ਹੁਣ ਮਿੱਤਰੋ ਅੱਗੇ ਦਿਖਾਉਂਦੇ, ਮਿਲਦੇ ਆ ਤੁਹਾਨੂੰ। ਦੇਖ ਸਕਦੇ ਜੇ ਤੁਸੀਂ, ਅੱਗੇ ਨਾਲੋਂ ਪਾਣੀ ਦਾ ਲੈਵਲ ਕਾਫੀ ਡਾਊਨ ਹੋ ਗਿਆ। ਚਲੋ ਵਧੀਆ ਗੱਲ ਆ। ਸੋ ਪੂਰੀ ਰੌਣਕ ਆ ਇਸ ਰੋਡ ਤੇ, ਪਾਣੀ ਦਾ ਲੈਵਲ ਵੀ ਘੱਟ ਹੋਇਆ, ਖੁਸ਼ੀ ਵਾਲੀ ਗੱਲ ਆ। ਤੁਸੀਂ ਅੱਗੇ ਦੇਖ ਸਕਦੇ ਜੇ, ਰੌਣਕ ਪੂਰੀ ਆ। ਜੀ ਆਇਆਂ ਨੂੰ, ਧੰਨ ਧੰਨ ਬਾਬਾ ਬੁੱਢਾ ਸਾਹਿਬ। ਸੋ ਪਾਣੀ ਤੁਸੀਂ ਚੈੱਕ ਕਰ ਸਕਦੇ ਜੇ।
ਫੋਨ ਦੇ ਨਾਲ ਹੀ ਆ।
ਦੇਖ ਸਕਦੇ ਜੇ ਮਿੱਤਰੋ ਸੇਵਾਦਾਰਾਂ ਸੇਵਾ।
ਜਲੰਧਰ। ਇਹ ਬੜੇ ਵੱਡੇ ਜੇ।
ਸੋ ਦੇਖ ਸਕਦੇ ਜੇ ਮਿੱਤਰੋ ਸੇਵਾਦਾਰਾਂ ਦੀ ਗਿਣਤੀ, ਸੇਵਾਦਾਰਾਂ ਦੀ ਰੌਣਕ ਹੈ ਪੂਰੀ ਰਮਦਾਸ ਰੋਡ ਤੇ।
ਸੇਵਾ ਕਰਨ ਬਹੁਤ
ਪਾਣੀ ਵੀ ਘਟਿਆ, ਸਾਰੇ ਗੁਰਦੁਆਰਾ ਸਾਹਿਬ ਨੂੰ ਜਾ ਰਹੇ ਆ।
ਕੀ ਗੱਲ ਹੈ, ਪਤਾ ਲੱਗਣ ਡਿਆ ਪੂਰੀ ਸੇਵਾ ਕਰਕੇ ਆਏ।
ਦੇਖ ਸਕਦੇ ਹੋ ਤੁਸੀਂ ਜਿਵੇਂ ਮਿੱਤਰੋ ਰਮਦਾਸ ਚੌਂਕ 'ਚ ਖਲੋਤੇ ਆ। ਸੋ ਗੁਰੂ ਕਾ ਲੰਗਰ ਦੇਖ ਸਕਦੇ ਹੋ ਮਿੱਤਰੋ।
ਸੋ ਅੱਜ ਵੀਰ ਹੋਣਾਂ ਨੇ ਵਲੋਗ ਤੁਹਾਨੂੰ ਵਿਖਾਇਆ ਹੀ ਆ, ਪਾਣੀ ਦਾ ਲੈਵਲ ਚੈੱਕ ਕਰਾਇਆ ਮੇਰੇ ਵੀਰੋ। ਪਹਿਲਾਂ ਅਜਨਾਲਾ, ਫਿਰ ਗੁੱਗੋਮਾਹਲ ਤੇ ਰਮਦਾਸ, ਸਭ ਲੈਵਲ ਪਾਣੀ ਦਾ ਵਿਖਾਇਆ ਮੇਰੇ ਭਰਾਵੋ। ਤੇ ਆਪਾਂ ਹੋਰ ਵੀ ਅੱਗੇ ਅਪਡੇਟ ਦਿੰਦੇ ਰਵਾਂਗੇ। ਸੋ ਮੇਰਾ ਭਰਾ ਸਾਡੇ ਨਾਲ ਜੁੜੇ ਰਹੋ ਤੇ ਪੰਜਾਬ ਨਾਲ ਜੁੜੇ ਰਹੋ। ਮੈਂ ਤੁਹਾਡਾ ਧੰਨਵਾਦ ਕਰਦਾ ਜਿਹੜੇ ਮੇਰੇ ਭਰਾ ਮੇਰੇ ਵਲੋਗ ਵੇਖਣਗੇ।
ਸੋ ਅੱਜ ਦਾ ਵਲੋਗ ਅਸੀਂ।
ਸੋ ਅੱਜ ਦਾ ਵਲੋਗ ਐਂਡ ਕਰਦੇ ਹਾਂ। ਸੋ ਸਭ ਨੂੰ ਸਤਿ ਸ਼੍ਰੀ ਅਕਾਲ।